ਹਾਂਜੀ, ਸਤਿ ਸ਼੍ਰੀ ਅਕਾਲ ਵੀਰੋ, ਕੀ ਹਾਲ ਚਾਲ ਜੇ? ਜਿਮਨੀ ਚੋਣ ਤਰਨਤਾਰਨ ਹਲਕਾ, ਤੁਹਾਨੂੰ ਦੱਸਿਆ ਵੀ ਰੰਗ ਰੰਗੀਨੀਆਂ, ਮਾਹੌਲ ਗਰਮ, ਤੇ ਹੁਣ ਜਿਉਂ-ਜਿਉਂ ਲਾਗੇ ਲਾਗੇ ਦਿਨ ਤੁਰੇ ਆਉਂਦੇ ਜੇ, ਦੁਨੀਆ ਨੇ ਛੂਟਾਂ ਵੱਟ ਲਈਆਂ ਜੇ ਛੂਟਾਂ। ਭਰਾਵਾ, ਇੱਥੇ ਤੇ ਮੈਂ ਨਾ ਤੁਹਾਨੂੰ ਮੈਂ ਦੱਸਾਂ ਕੀ ਆ, ਟੋਲ ਪਲਾਜ਼ੇ ਤੇ ਨਹੀਂ ਖਲੋਣ ਡਏ ਚੰਗੀ ਤਰ੍ਹਾਂ ਦੇ। ਇਧਰੋਂ ਗੱਡੀ ਘੱਟਦਾ ਉਧਰ ਦੀ ਭਜਾਉਂਦੇ, ਉਧਰੋਂ ਨਹੀਂ ਇੱਧਰ ਤੇ, ਬੜਾ ਲਾ ਲਾ ਫੜ ਲੋ ਫੜ ਲੋ ਲਾਈ ਹੈਗੇ। ਤੇ ਸਪੀਡਾਂ ਬੜੀਆਂ ਖਿੱਚ ਲੀਆਂ ਜੇ ਲੋਕਾਂ ਨੇ, ਜਿਉਂ-ਜਿਉਂ ਵੋਟਾਂ ਲਾਗੇ ਆਉਂਦੀਆਂ ਜਾਂਦੀਆਂ ਤਰਨਤਾਰਨ ਜਿਮਨੀ ਹਲਕੇ ਦੀਆਂ, ਤੇ ਜਨਤਾ ਨੇ ਗੱਡੀ ਦੀਆਂ ਸਪੀਡਾਂ ਫੁੱਲ ਕਰਤੀਆਂ ਜੇ। ਆਮ ਨਾਰਮਲ ਚਾਲੀ ਸੱਠ ਤੇ ਜਾਣਾ ਚਾਹੀਦਾ, ਵਧੀਆ ਬੰਦੇ ਵਾਲੀ ਗੱਲ ਤੇ ਉਹੀ ਆ, ਸੱਠ ਕੁ ਵਧੀਆ ਹੁੰਦੀ ਆ। ਇਹ ਅੱਸੀ ਸੌ ਨੂੰ ਛੱਡ ਦੋ, ਇਹ ਸੌ ਤੋਂ ਤਾਂਹ ਦੀਆਂ ਸੂਈਆਂ ਚੱਲਣ ਡੀਆਂ ਸਾਡੇ ਇਲਾਕੇ 'ਚ। ਤੇ ਗੱਡੀਆਂ ਬੜੀਆਂ ਵੱਡੀਆਂ ਆ ਗਈਆਂ ਜੇ, ਮਹਿੰਗੀਆਂ ਬੜੀਆਂ ਆਈਆਂ ਜੇ। ਆਈਆਂ ਪਾਸਿਓਂ ਆ ਨਾ, ਪੈਸੇ ਵਾਲੇ ਬੰਦੇ ਆ ਗਏ ਪਾਸਿਓਂ। ਸਾਰਾ ਪੈਸੇ ਵਾਲੀ ਦੁਨੀਆ ਸਾਡੇ ਤਰਨਤਾਰਨ ਹਲਕੇ ਦੇ ਵਿੱਚ ਆਣ ਬੈਠੀ ਜੇ, ਆਣ ਵੜ ਗਈ ਜੇ। ਇੱਕ ਘਰ ਦੇ ਵਿੱਚ ਚਾਰ ਵੋਟਾਂ, ਬੰਦੇ ਦਸ ਦਸ ਆ ਕੇ ਬਹਿ ਗਏ ਜੇ। ਤੇ ਕੰਮ ਬਹੁਤਾ ਹੀ, ਪੂਰਾ ਪੰਜਾਬ ਕੀ ਪੂਰੀ ਦੁਨੀਆ ਦੀ ਅੱਖ ਲੱਗ ਗਈ ਜੇ ਸਾਡੇ ਹਲਕੇ ਤਰਨਤਾਰਨ ਦੀ ਜਿਮਨੀ ਚੋਣ ਤੇ। ਪੂਰੇ ਜ਼ੋਰ ਫੜੇ ਪਏ ਜੇ ਪਾਰਟੀਆਂ ਨੇ। ਆ ਕੀ ਹੁਣ ਤੁਹਾਨੂੰ ਦੱਸੀਏ, ਕਾਫਲੇ ਗੱਡੀਆਂ ਦੇ। ਉਹ ਤੁਹਾਡੀ ਉਹ ਭਰਾਵਾ, ਉਹ ਥਾਰ ਵਾਲਿਆ ਸਹਿਜੇ ਓਏ, ਆ ਕੀ ਤੁਹਾਨੂੰ ਆ ਮੈਂ ਮੈਂ ਨਹੀਂ ਕੀ ਵਿਖਾਵਾਂ, ਕੀ ਬੰਨ ਕੀ ਦਿਆ ਯਾਰ। ਮੈਂ ਸੱਠ ਵਾਲਾ ਆਂਦੇ ਸੌ ਦੇ ਹਿਸਾਬ ਨਾਲ ਵੀ ਐ ਕੱਢਣੀ ਆਂਦੇ, ਐ ਨੂੰ ਕੱਢਣੀ। ਤੇ ਸਪੀਡਾਂ ਤੁਹਾਨੂੰ ਦੱਸਿਆ ਤੇਜ਼ ਹੁੰਦੀਆਂ ਜਾਂਦੀਆਂ ਜੀ। ਤੇ ਹਲਕਾ ਨਿਵਾਸੀਆਂ ਨੂੰ ਮੇਰੀ ਇੱਕ ਅਪੀਲ ਕਰਨ ਦਾ ਇਰਾਦਾ ਬਣ ਗਿਆ ਹੁਣ। ਮੈਂ ਅਪੀਲ ਕਰਦੇ ਲੱਗਾ ਜੇ ਫਿਰ। ਸਾਰੇ ਬੰਦੇ ਅਪੀਲਾਂ ਕਰਦੇ ਕਿ ਸਾਡੀ ਵੋਟ ਪਾਰਟੀ ਨੂੰ ਵੋਟ ਪਾਓ, ਕੋਈ ਕਹਿੰਦਾ ਸਾਡੀ ਪਾਰਟੀ ਨੂੰ ਵੋਟ ਪਾਓ, ਕੋਈ ਅਪੀਲ ਆਪਣੇ ਤਰੀਕੇ ਨਾਲ ਕਰ ਰਿਹਾ, ਕੋਈ ਆਪਣੇ ਤਰੀਕੇ ਨਾਲ ਕਰ ਰਿਹਾ, ਪਰ ਮੈਂ ਅਪੀਲ ਮੇਰੀ ਵੱਖਰੀ ਹੁੰਦੀ ਹੈ। ਹੁਣ ਮੈਂ ਵੀ ਇੱਥੇ ਇੱਕ ਅਪੀਲ ਕਰਨ ਲੱਗਾ ਜੇ ਹਲਕਾ ਨਿਵਾਸੀਆਂ ਨੂੰ। ਪੂਰੀ ਪੰਜਾਬ ਤੇ ਕੀ ਬਾਹਰੋਂ ਦੇਸ਼ਾਂ ਵਿਦੇਸ਼ਾਂ ਤੋਂ ਪੈਸਾ ਇੰਨਾ ਜ਼ਿਆਦਾ ਸਾਡੇ ਹਲਕੇ ਦੇ ਵਿੱਚ ਆਣ ਵੜਿਆ ਹੋਏਗਾ, ਤੁਹਾਨੂੰ ਪਤਾ ਜਿੱਥੇ ਜਦੋਂ ਕਰੋੜਾਂ ਦੀਆਂ ਗੱਡੀਆਂ ਆ ਗਈਆਂ ਤੇ ਪੈਸਾ ਕਿਤੇ ਥੋੜਾ ਆਇਆ ਹੋਊਗਾ, ਹਰੇਕ ਚੀਜ਼ ਵਾਧੂ ਹੋਈ ਫਿਰਦੀ ਹੋਊ। ਤੇ ਇਸ ਕਰਕੇ ਮੇਰੀ ਇਹ ਸਲਾਹ ਦੇਣਾ ਫਰਜ਼ ਬਣਦਾ, ਆ ਗਿਆ ਜੇ ਸਮਾਂ, ਆ ਗਿਆ ਜੇ ਸਮਾਂ।
ਆ ਗਿਆ ਨੀ ਉਹੀ ਬਿੱਲੋ ਟਾਈਮ। ਹੱਥ ਮਜਬੂਰੀਆਂ ਨੇ ਬੰਨੇ ਅੜੀਏ, ਤੂੰ ਚੱਲੇ ਕਾਰ ਤੂੰ ਸਾਨੂੰ ਮੰਨੇ ਅੜੀਏ।
ਹੱਥ ਮਜਬੂਰੀਆਂ ਨੇ।
ਦੇਣਾ ਫਰਜ਼ ਬਣਦਾ। ਆ ਗਿਆ ਜੇ ਸਮਾਂ, ਆ ਗਿਆ ਜੇ ਸਮਾਂ, ਬੜਾ ਸੋਹਣਾ ਸਮਾਂ ਤੁਹਾਡੇ ਲਈ, ਵੋਟਰੋ, ਤੁਹਾਡੇ ਲਈ ਬੜਾ ਵਧੀਆ ਸਮਾਂ ਜੇ। ਵੋਟਰੋ, ਤੁਹਾਡੇ ਲਈ ਬਹੁਤ ਵਧੀਆ ਸਮਾਂ ਮਿਲ ਗਿਆ ਜੇ ਆਪਾਂ ਨੂੰ। ਤੇ ਇੱਥੇ ਇੱਕ ਚੀਜ਼ ਕਰਨ ਦਾ ਬੜਾ ਵਧੀਆ ਸੀ। ਮੈਂ ਤੁਹਾਨੂੰ ਇੱਕ ਨਾ ਪਿੱਛੇ ਜੇ ਹੜ੍ਹਾਂ ਦੇ ਵਿੱਚ ਕੀ ਇੱਕ ਗੱਲ ਕਹੀ ਸੀ, ਸੱਜਣਾ ਮਿੱਤਰਾਂ ਨੂੰ, ਸਾਰੇ ਬੰਦਿਆਂ ਨੂੰ, ਆਪਣੇ ਇਲਾਕੇ ਦੇ ਸੌਖੇ ਯਾਰਾਂ ਦੋਸਤਾਂ ਨੂੰ ਕਿਹਾ ਵੀ ਜਿਹੜੇ ਤੁਸੀਂ ਇੱਕ ਇੱਕ ਦਿਨ ਦੇ ਵਿੱਚ ਜਾਂਦੇ ਜੇ, ਪੰਜ ਪੰਜ ਦਸ ਹਜ਼ਾਰ ਫੂਕ ਆਉਂਦੇ ਜੇ, ਤੇ ਆਓ ਚੱਲੀਏ, ਇੱਕ ਗੱਡੀ ਕੱਢੋ, ਪੰਜ ਹਜ਼ਾਰ ਦੋਸਤ ਬਹੁ, ਪੰਜਾਹ ਹਜ਼ਾਰ ਰੁਪਇਆ ਗੱਡੀ 'ਚ ਰੱਖੋ, ਦੋ ਗੱਡੀਆਂ ਖੜੋ, ਲੱਖ ਲੈ ਜਾਓ ਤੇ ਆ ਜਾਓ, ਉੱਥੇ ਵੜ ਜਾਓ ਪਿੰਡਾਂ ਜਾ ਕੇ, ਜਿੱਥੇ ਜਿੱਥੇ ਵੀ ਕੋਈ ਕਿਸੇ ਨੂੰ ਲੋੜਵੰਦ ਆ ਉਹਨੂੰ। ਮਤਲਬ ਅਜੇ ਵੀ ਚੱਲਣਾ ਵਾ, ਮਤਲਬ ਅਜੇ ਵੀ ਅਜੇ ਉਹ ਕਿਤੇ ਵਿਚਾਰੇ ਅਮੀਰ ਹੋ ਗਏ ਆ, ਜਿਹੜੇ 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 ਉੱਥੇ ਹੀ ਆ ਵਿਚਾਰੇ ਗਰੀਬ ਬੈਠੇ ਰੋਣ ਪਿੱਟਣ ਦਾ ਆਪਣੀ ਜਾਨ ਨੂੰ, ਪਰ ਸਰਕਾਰਾਂ ਦੀ ਨੂੰ ਹੀ, ਸਾਰਿਆਂ ਨੂੰ ਹੀ ਵੀ ਸਾਡੀ ਮਦਦ ਕਰੋ, ਕੋਈ ਜਾਣ ਨਹੀਂ ਡਿਆ, ਘੱਟ ਜਾਣ ਡਿਆ ਆ ਜਿੰਨੇ ਕੁ ਜਾਂਦੇ ਆ। ਤੇ ਉਹ ਮੈਂ ਹੁਣ ਉਹ ਉਹਦੇ ਉਹਦੀ ਤੇ ਜੇ ਮੈਂ ਬਾਅਦ 'ਚ ਘੋੜੀ ਨਿਭਾਉਂਗਾ ਨਾ ਕੱਲੇ ਕੱਲੇ ਦੀ, ਵੀ ਜਿੰਨੇ ਜਿਹੜੇ ਬੰਦੇ ਆ ਬੜੇ ਸਮਾਜ ਸੇਵੀ ਤੇ ਇਹ ਬਣਦੇ ਸੀ ਤੇ ਉਹ ਬਣਦੇ ਸੀ ਤੇ ਅਸੀਂ ਇਸ ਤਰ੍ਹਾਂ ਕਰਦੇ ਤੇ ਉਸ ਤਰ੍ਹਾਂ ਕਰਦੇ, ਤੇ ਮੈਂ ਪਰਖ ਲਏ ਜੇ ਬੰਦੇ ਉਹ, ਤੇ ਮੈਂ ਨੰਗੇ ਕਰ ਦੇਣੇ ਜੇ। ਮੈਂ ਨਹੀਂ ਇਹ ਲਿਹਾਜ਼ ਕਰਦਾ ਹੁੰਦਾ, ਮੈਨੂੰ ਨਹੀਂ ਇਹ ਪਰਵਾਹ, ਮੈਂ ਕਦੀ ਕੀਤੀ ਨਾ ਕਰਨੀ। ਹੁਣ ਗੱਲ ਕਰੀਏ ਆਪਾਂ ਜਿਹੜੀ ਆ ਮੌਜੂਦਾ ਕੰਮ ਚੱਲਣ ਡਿਆ ਜੱਟੋ, ਪੈਸਾ ਬੜਾ ਆ ਗਿਆ ਜੇ ਇਲਾਕੇ 'ਚ, ਵਾਧੂ ਪੈਸਾ, ਵਾਧੂ ਗੱਡੀਆਂ, ਬੰਦੇ ਧਨਾਢ। ਤਾਂ ਹੁਣ ਤੁਸੀਂ ਅੰਦਾਜ਼ਾ ਲਾਈ ਜਾਓ, ਕਰੋੜਾਂ ਰੁਪਈਆ ਨਾਲ ਤੇ ਐਮਐਲਏ ਦੀਆਂ ਟਿਕਟਾਂ ਮਿਲਦੀਆਂ, ਕੋਈ ਦੋ ਚਾਰ ਪੰਜ ਕਰੋੜ ਕਰੋੜ ਦੇ ਦੇ ਕੇ ਤੇ ਟਿਕਟਾਂ ਵੀ ਲੈ ਲੈਂਦੇ ਆ। ਮੈਂ ਇਹ ਚੀਜ਼ ਨੂੰ ਮੈਂ ਕੀ ਤੁਸੀਂ ਵੀ ਸਮਝਦੇ ਕਿ ਇਸ ਤਰ੍ਹਾਂ ਵੀ ਚੱਲਣ ਡਿਆ। ਫਿਰ ਆ ਜਿੰਨੀ ਆਪਣੀ ਦੁਨੀਆ ਦੇ ਉੱਤੇ ਆ ਹੋਣਾ ਰੌਲਾ ਰੱਪਾ, ਇੱਕ ਦਿਨ ਦਾ ਇੱਕ ਕਾਫਲਾ ਕਿੰਨੇ ਕਿੰਨੇ ਚ ਪੈਂਦਾ ਹੋਊਗਾ ਯਾਰ, ਜਿਹਦੇ ਗਲ ਗਲ ਕੀ ਮਤਲਬ ਜਿਹਦੇ ਗਲ ਲੱਗ ਜਾਂਦੇ ਜਾ ਕੇ, ਗਲ ਪੈਂਦੇ ਨਹੀਂ, ਗਲ ਲੱਗ ਜਾਂਦੇ ਆ। ਹਾਂਜੀ, ਤੇ ਬਹੁਤਾ ਹੀ ਖਰਚਾ ਡੇਲੀ ਯਾਰ, ਕਰੋੜਾਂ ਨਾਲ ਖਰਚਾ ਹੁੰਦਾ, ਇੰਨਾ ਖਰਚਾ ਖਾਣ ਪਾਣ ਐਦਾਂ ਉਦਾਂ ਊਂ ਐ ਚੀਜ਼ਾਂ ਇੱਧਰ ਉੱਧਰ ਵਿੱਚ ਵਿਚੋਲੇ ਦਲਾਲ ਸਾਰੇ ਹੀ ਐਰਾ ਵਗੈਰਾ ਦੱਬੀ ਧੁਸਰੂ ਘੁਸਰੂ ਸਭ ਖਿੱਚੀ ਆਉਣ ਡੇ ਕੰਮ ਆਪੋ ਆਪਣਾ। ਤੇ ਬੰਨ ਇੱਥੇ ਬੜਾ, ਇੱਥੇ ਹਨੇਰੀ ਆਉਣੀ ਆ ਕਿ ਜਿਹੋ ਜਿਹੀ ਹਨੇਰੀ ਕਦੀ ਨਹੀਂ ਕਿਤੇ ਆਈ ਹੋਊਗੀ ਜਿਹੜੀ ਆ ਆ ਹੁਣ ਆਉਣੀ ਆ, ਕਿਉਂਕਿ ਇਹਦਾ ਕਾਰਨ ਆ ਨਾ ਜਿਹੜਾ ਇਹ ਇਲੈਕਸ਼ਨਾਂ ਸਾਰੀਆਂ ਪੰਜਾਬ 'ਚ ਹੁੰਦੀਆਂ ਤੇ ਉਹ ਵੱਖਰੀ ਹੈ, ਤੇ ਇੱਕ ਕੱਲੀ ਇਲੈਕਸ਼ਨ ਆ ਜਿਮਨੀ ਚੋਣ ਆਪਣੀ ਤਰਨਤਾਰਨ ਦੀ, ਤੇ ਨਾਲੇ ਹਲਕਾ ਕਿਹੜਾ? ਤਰਨਤਾਰਨ ਹਲਕਾ। ਉਹਨੇ ਇਲਾਕਾ ਕਿਹੜਾ ਨੇ? ਤਰਨਤਾਰਨ। ਇਹ ਤਰਨਤਾਰਨ ਛਿਆਲੀ ਵਾਲੇ ਹੀ, ਅਸੀਂ ਪੀਬੀ ਛਿਆਲੀ ਵਾਲੇ। ਤੇ ਇੱਥੇ ਦੀ ਤੇ ਇਹ ਵੀ ਪਿੱਛੇ ਜੇ ਕਿੰਨੇ ਕਿਹਾ ਸੀ ਵੀ ਸਰਵੇ ਹੋਇਆ ਸੀ ਵੀ ਪੂਰੇ ਪੰਜਾਬ 'ਚ ਓਨੇ ਲਾਇਸੈਂਸ ਨਹੀਂ ਹੈਗੇ ਹਥਿਆਰਾਂ ਦੇ ਜਿੰਨੇ ਇਕੱਲੇ ਤਰਨਤਾਰਨ 'ਚ ਆ, ਤੇ ਜਿੰਨੇ ਪੂਰੇ ਭਾਰਤ 'ਚ ਆ ਓਨੇ ਪੰਜਾਬ 'ਚ ਆ। ਇਦਾਂ ਦੀਆਂ ਕੁਝ ਮੈਂ ਸੁਣੀਆਂ ਸੁਣਾਈਆਂ, ਪਤਾ ਨਹੀਂ ਚਲੋ ਕੀ ਆ, ਸਰਵੇਖਣ ਕਰ ਲਿਓ।
ਤੇ ਸਾਡਾ ਤਰਨਤਾਰਨ ਹਲਕਾ ਨਾ ਲੜਨ ਮਰਨ ਤੋਂ ਡਰਨ ਵਾਲਾ, ਪੈਸੇ ਦੀ ਪਰਵਾਹ ਕਰਨ ਵਾਲਾ ਨਹੀਂ ਹੈਗਾ ਤੇ ਇਦਾਂ ਉਦਾਂ ਤੇ। ਪਰ ਮੈਂ ਇੱਥੇ ਅੱਜ ਇੱਕ ਬੜੀ ਵਧੀਆ ਅਪੀਲ ਕਰਨ ਲੱਗਾ ਜੇ ਹਲਕਾ ਨਿਵਾਸੀਆਂ ਨੂੰ, ਵੀਰੋ ਬੜਾ ਵਧੀਆ ਮੌਕਾ। ਇੱਕ ਨਾ ਪਤਾ ਕੀ ਆ, ਜਿਸ ਤਰ੍ਹਾਂ ਦੇ ਨਾ ਜੱਗਾ ਡਾਕੂ ਅਮੀਰਾਂ ਨੂੰ ਲੁੱਟਦਾ ਤੇ ਗਰੀਬਾਂ 'ਚ ਵੰਡ ਦਿੰਦਾ ਹੁੰਦਾ ਸੀ, ਤੁਸੀਂ ਵੀ ਜੱਗੇ ਡਾਕੂ ਵਾਂਗੂ ਹੋ ਜਾਓ ਅੱਜ। ਪਤਾ ਕੀ ਕਰੋ, ਜਿਹਦੇ ਘਰ ਚਾਰ ਵੋਟਾਂ ਪੰਜ ਵੋਟਾਂ, ਮੈਂ ਨਾ ਨਾ ਹੀ ਨਾ ਕਰੋ, ਉਹਨਾਂ ਆਉਣ ਦੇ ਵੀਰ, ਕੋਈ ਗੱਲ ਨਹੀਂ। ਦਸ ਦਸ ਹਜ਼ਾਰ ਵੋਟ ਦਾ ਬੰਦ ਗੜੀ ਦੇ ਮਿਲੇ ਉਹਨਾਂ ਦਾ ਪੰਜਾਹ ਹਜ਼ਾਰ ਰੁਪਈਆ ਲਓ, ਲੱਖ ਲਓ, ਦੋ ਲੱਖ ਲਓ। ਜਿਹਨੇ ਕੋਲ ਪੰਜਾਹ ਹਜ਼ਾਰ ਲੱਖ ਰੁਪਈਆ ਇਕੱਠਾ ਹੁੰਦਾ, ਗੱਡੀ ਫੜੋ ਤੇ ਨਿਕਲ ਜਾਓ ਉੱਧਰ ਜਾ ਕੇ। ਇਹ ਆਪ ਆਪਣੇ ਵਾਸਤੇ ਨਾ ਰੱਖੋ। ਅੱਜ ਉਹਨਾਂ ਵਿਚਾਰਿਆਂ ਦਾ ਲੋੜ ਜੇ ਉਹਨਾਂ ਨੂੰ, ਅੱਜ ਲੋੜ ਜੇ ਤੁਹਾਡੀ, ਇਹਨਾਂ ਤੋਂ ਪੈਸਾ ਲਓ, ਅਮੀਰਾਂ ਤੋਂ ਪੈਸਾ ਜਿੰਨਾ ਲਿਆ ਜਾਂਦਾ ਲਓ, ਅਸੀਂ ਵੋਟਾਂ ਪਾਉਣੀਆਂ ਤੁਹਾਨੂੰ ਪਾਓ। ਵੋਟ ਤੇ ਤੁਹਾਂ ਉੱਥੇ ਹੀ ਪਾਉਣੀ ਜਿੱਥੇ ਤੁਹਾਡਾ ਮਨ ਆ। ਇਹ ਤੇ ਹੈ ਨਹੀਂ ਆ ਕਿ ਅਮੀਰ ਤੋਂ ਪੈਸੇ ਲੈ ਕੇ ਤੇ ਉਹ ਤੇ ਆਪਾਂ ਨੂੰ ਚਾਚਾ ਸਾਰਿਆਂ ਨੂੰ, ਉਹ ਤੇ ਆਪਾਂ ਨੂੰ ਸਾਰੀਆਂ ਹਰੇਕ ਆਪਾਂ ਨੂੰ ਅੱਜ ਦੇ ਨਿਆਣੇ ਸਾਰੇ ਲੋਕ ਪਤਾ ਹੀ ਆ, ਪੈਸੇ ਲੈ ਕੇ ਵੀ ਕਈ ਬੰਦੇ ਵੋਟ ਉੱਧਰ ਪਾ ਜਾਂਦੇ ਤੇ ਇੱਧਰ ਉੱਧਰ। ਉਹ ਬਾਅਦ ਉਹ ਮੈਂ ਕਹਿੰਦਾ ਨਹੀਂ ਵੀ ਐ ਪਾਰਟੀ ਨੂੰ ਵੋਟ ਨਾ ਪਾਓ ਤੇ ਉੱਤੋਂ ਪਾ ਦਿਓ ਤੇ ਜਾਂ ਇੱਥੋਂ ਪੈਸੇ ਲੈ ਲਓ ਤੇ ਉੱਤੋਂ ਲਓ ਨਾ। ਮੈਂ ਨਾ ਵੀ ਜਿਹੜਾ ਢਾਈ ਚੜਦਾ ਲਈ ਜਾਓ, ਪੈਸੇ ਲਓ, ਪਹਾ ਇਕੱਠਾ ਕਰੋ। ਹੀਰੇ ਨਹਾਉਂਦਾ ਵਾਂਗੂ ਦੁੱਧ ਵਾਂਗੂ ਆਂਦਾ ਪਹਾ ਪਹਾ, ਪੈਸਾ ਨਹੀਂ ਉਹਨਾਂ ਦਾ, ਪਹਾ ਇਕੱਠਾ ਕਰੋ, ਪੈਸਾ ਜਿੰਨਾ ਪਹਾ ਇਕੱਠਾ ਕਰ ਹੁੰਦਾ ਕਰ ਲਓ। ਤੇ ਇਹ ਵੀ ਨਹੀਂ ਵੀ ਪੈਸਾ ਉਹ ਮਤਲਬ ਆਪਾਂ ਦੇ ਇੱਥੇ ਯਾਰ ਸਾਰੇ ਠੀਕ ਠਾਕ ਆ, ਆਪਣੇ ਤੇ ਕੋਈ ਮਾਰ ਥੋੜੀ ਪਈ ਆ ਹੜ੍ਹਾਂ ਵਾਲੀ ਤੇ ਠੀਕ ਆ। ਤੁਸੀਂ ਇਦਾਂ ਕਰੋ, ਸਾਰਾ ਪੈਸਾ ਇਕੱਠਾ ਕਰੋ ਤੇ ਜਿੱਥੇ ਉਹ ਚ ਆਉਣ ਯਾਰ ਕਿੰਨੇ ਹੋਣਗੇ ਆਪਣੇ ਹਲਕੇ ਦੇ ਵਿੱਚ, ਡੇਢ ਦੋ ਡੇਢ ਸੌ ਪਿੰਡ ਹੁੰਦਾ ਹੀ ਆ ਆਮ ਹੀ। ਤੇ ਜੇ ਡੇਢ ਸੌ ਪਿੰਡ ਆਪਣਾ ਕਰੋੜਾਂ ਰੁਪਈਆ ਲੈ ਕੇ ਤੇ ਜਿਹੜੇ ਉਹ ਸਰਵੇਖਣ ਕਰਨ, ਡੇਢ ਸੌ ਹੀ ਪਿੰਡ ਦਾ ਨੁਕਸਾਨ ਹੋਇਆ ਹੋਊਗਾ। ਇੱਕ ਪਿੰਡ ਨੂੰ ਇੱਕ ਪਿੰਡ ਤਾਰ ਦੂਗਾ ਜਾ ਕੇ, ਇੱਕ ਪਿੰਡ ਨੂੰ ਇੱਕ ਪਿੰਡ ਨੇ ਅਡਾਪਟ ਕਰ ਲਿਆ ਤੇ ਉਹਨੂੰ ਤਾਰ ਦੂਗਾ। ਵਿਚਾਰੇ ਭੁੱਖੇ ਮਰਨ ਡਏ, ਆਪਣਾ ਘਰ ਨਹੀਂ ਰਹੇ, ਰੁੜ ਗਏ ਆ, ਡੰਗਰ ਵੱਛਾ ਨਹੀਂ ਰਿਹਾ। ਇੱਥੋਂ ਮੈਂ ਨਾ ਪੈਸਾ ਸਾਰਾ ਹੜ੍ਹਾਂ ਵਾਲਿਆਂ ਕੋਲ ਲੈ ਜਾਓ। ਵੋਟ ਤੇ ਤੁਹਾਡੀ ਮਰਜ਼ੀ ਹੈ, ਜਿੱਥੇ ਪਾਉਣੀ ਪਾ ਦਿਓ। ਇਹ ਜੇ ਮੇਰੀ ਹਲਕੇ ਨੂੰ ਅਪੀਲ, ਕੋਈ ਚੱਕਰ ਨਹੀਂ, ਕੋਈ ਪਰਵਾਹ ਨਹੀਂ, ਲਓ ਪੈਸੇ, ਇਹਨਾਂ ਵੀ ਤੇ ਲੈਣੇ ਹੀ ਆ, ਇਹਨਾਂ ਵੀ ਤੇ ਲੁੱਟਣਾ ਹੀ ਆ ਲੋਕਾਂ ਨੂੰ ਕੱਲ ਨੂੰ। ਜਿਹੜਾ ਕੋ ਬਣ ਗਏ ਤੇ ਇਹਨਾਂ ਕਿਤੇ ਕਿੰਨੇ ਕੁ ਕੰਮ ਅੱਗੇ ਕਿੰਨੇ ਕੁ ਹੋ ਗਏ ਤੇ ਗਾਂਹ ਕਿਹੜੇ ਰਹਿ ਗਏ ਆ ਕਰਨ ਵਾਲੇ ਇਹਨਾਂ ਦੇ। ਤੇ ਮਤਲਬ ਉਹ ਤੁਸੀਂ ਆ ਤਰੀਕਾ ਅਪਣਾ ਲਓ। ਤੇ ਜੇ ਨਹੀਂ ਅਪਣਾਉਣਾ ਤੇ ਜਿਹੜੇ ਹਿਸਾਬ ਨਾਲ ਇੱਥੇ ਹਨੇਰੀਆਂ ਤੇ ਤੂਫਾਨ ਆਏ ਪਏ ਆ ਵੀ ਇੱਕ ਘਰ ਦੇ ਵਿੱਚ ਚਾਰ ਚਾਰ ਦਸ ਦਸ ਬੰਦੇ ਵੜੇ ਫਿਰਦੇ ਚੌਂ ਵੋਟਾਂ ਪਿੱਛੇ। ਤੇ ਫਿਰ ਦੂਜੀ ਫਿਰ ਮੇਰਾ ਇਹ ਸਲਾਹ ਜੇ ਜਿਹੜੇ ਜਿਹੜੇ ਵੀ ਧਰਮ ਨੂੰ ਮੰਨਦੇ, ਮੈਂ ਸਾਰਿਆਂ ਦਾ ਸਤਿਕਾਰ ਕਰਦਾ। ਕੁਛ ਵੈਸ਼ਨੂੰ ਦੇਵੀ ਵਾਲੇ, ਕੁਛ ਜਿਸ ਤਰ੍ਹਾਂ ਜਿਸ ਤਰ੍ਹਾਂ ਵੀ ਤੁਹਾਨੂੰ ਸੂਤਰ ਆਉਂਦਾ। ਮੈਂ ਨਾ ਫਿਰ ਜਾਂ ਆਪਾਂ ਇਦਾਂ ਕਰੀਏ, ਵੋਟਾਂ ਤੋਂ ਦੋ ਦਿਨ ਪਹਿਲਾਂ ਯਾਤਰਾ ਤੇ ਨਿਕਲ ਜਾਈਏ, ਸਾਰੇ ਨਿਕਲ ਜਾਓ, ਹਲਕਾ ਤਰਨਤਾਰਨ ਚਲੇ ਜਾਓ। ਇਹਨਾਂ ਨੂੰ ਇਹ ਜਿਹੜਾ ਨਿਕਲ ਜਾਈਏ, ਸਾਰੇ ਨਿਕਲ ਜਾਓ, ਹਲਕਾ ਤਰਨਤਾਰਨ ਚਲੇ ਜਾਓ। ਇਹਨਾਂ ਨੂੰ ਇਹ ਜਿਹੜਾ ਮੇਲਾ ਬਾਹਰੋਂ ਆ ਕੇ ਬੈਠਾ, ਉਹਨਾਂ ਨੂੰ ਬੈਠੇ ਰਹਿਣ ਦਿਓ ਇੱਥੇ, ਵੋਟਾਂ ਹੀ ਨਾ ਪਾਓ, ਰਹਿਣ ਦਿਓ। ਆਪਣਾ ਨਾ ਹੀ ਯਾਤਰਾ ਤੇ ਚੱਲੇ ਆ ਸਾਰੇ, ਯਾਤਰਾ ਤੇ ਚੜ੍ਹ ਜਾਈਏ। ਮੈਂ ਵੀ ਹਜ਼ੂਰ ਸਾਹਿਬ ਨਹੀਂ ਕਦੀ ਗਿਆ, ਮੈਂ ਵੀ ਤੁਹਾਡੇ ਨਾਲ ਤੁਰ ਪਊਂਗਾ। ਮੈਂ ਵੀ ਹਜ਼ੂਰ ਸਾਹਿਬ ਵਾਲੇ ਹਜ਼ੂਰ ਸਾਹਿਬ ਦੀਆਂ ਟਿਕਟਾਂ ਕਰਾ ਲਓ, ਵੈਸ਼ਨੂੰ ਦੇਵੀ ਵਾਲੇ ਵੈਸ਼ਨੂੰ ਦੇਵੀ ਚੱਲ ਜਾਓ, ਜਿੰਨੇ ਜਿੱਥੇ ਜਿਹਦਾ ਜਿਹਦਾ ਸੂਤਰ ਆਉਂਦਾ ਨਿਕਲ ਜਾਓ ਵੋਟਾਂ ਤੋਂ ਪਹਿਲਾਂ, ਇੱਥੇ ਰਹੋ ਹੀ ਨਾ। ਮੈਂ ਤਾਂ ਨਾ ਵੋਟ ਹੀ ਨਾ, ਇਹਨਾਂ ਨਾਲ ਪਾ ਲਓ ਵੋਟਾਂ, ਬਣਾ ਲਓ ਜਿਹਨੂੰ ਬਣਾਉਣਾ, ਕੀ ਤੁਹਾਂ ਕਰਨਾ ਜੀ ਸਾਨੂੰ। ਜਾਂ ਤੇ ਫਿਰ ਇਹ ਕੰਮ ਕਰ ਦੋ ਤੇ ਜਾਂ ਉਹ ਕਰ ਦੋ, ਦੋਵਾਂ ਚੋਂ ਇੱਕ ਕੰਮ ਕਰ ਦੋ, ਦੋਵੇਂ ਕੰਮ ਮਾੜੇ ਨਹੀਂ ਜੇ ਧਿਆਨ ਨਾਲ ਸੀਰੀਅਸਲੀ ਸੋਚੋਗੇ ਤੇ ਸੱਚੇ ਸਹੀ ਹੋਣਗੇ। ਚੰਗਾ ਜੀ, ਸਤਿ ਸ੍ਰੀ ਅਕਾਲ।
हमको मिटा सके ये जमाने में दम नहीं, हमसे जमाना खुद है, जमाने से हम नहीं, जमाने से हम नहीं, नहीं, नहीं।